ਅਮਨ ਗੋਇਲ।
ਕੀ ਕੰਮ ਕਰਦੇ ਹੋ?
ਸਰ, ਸਾਡਾ ਪ੍ਰਿੰਟਿੰਗ ਦਾ ਕੰਮ ਆ ਸਾਡਾ ਗਿੱਲ ਰੋਡ 'ਤੇ।
ਠੀਕ ਹੈ। ਅੱਛਾ, ਤੁਸੀਂ ਇੱਥੇ ਖੜੇ ਹੋ, ਕੀ ਹੋਇਆ ਇੱਥੇ, ਕਾਹਦਾ ਰੌਲਾ ਵਾ?
ਸਰ, ਇਹ ਜਗ੍ਹਾ ਨਾ ਮਲੇਰਕੋਟਲਾ ਰੋਡ 'ਤੇ ਆ, ਮਤਲਬ ਜੀ ਐਸ ਰੋਡ ਦੇ ਬਿਲਕੁਲ ਐਡ ਜੁਆਇਨਿੰਗ, ਠੀਕ ਹੈ। ਅਤੇ ਇਹ ਜਗ੍ਹਾ ਦਾ ਮਤਲਬ ਕੋਰਟ ਕੇਸ ਚੱਲਦਾ ਪਿਆ, ਠੀਕ ਹੈ। ਤਕਸੀਮ ਦਾ ਕੇਸ ਆ, ਮਤਲਬ ਦੋ ਹਜ਼ਾਰ ਤੇਰ੍ਹਾਂ ਤੋਂ ਚੱਲਦਾ ਪਿਆ। ਇਹ ਪਾਰਟੀ ਨੇ ਮਤਲਬ ਰੋਲੇ ਵਾਲੀ ਜ਼ਮੀਨ ਲਿੱਤੀ, ਮਤਲਬ ਜਿੰਨਾ ਸਾਡਾ ਕੇਸ ਚੱਲਦਾ ਪਿਆ ਸੀ, ਠੀਕ ਹੈ। ਅਤੇ ਹੁਣ ਇਹ ਸਾਡੇ ਨਾਲ ਗੁੰਡਾਗਰਦੀ ਕਰਦੇ ਆ, ਕਿਉਂ ਸਾਨੂੰ ਪਤਾ ਲੱਗਿਆ ਵੀ ਇਹ ਇਹਨਾਂ ਨੇ ਕਲੋਨੀ ਕੱਟ ਕੇ ਇੱਥੇ ਪਲਾਟ ਵੇ ਵੇਚੇ ਜਾ ਰਹੇ ਆ। ਅਸੀਂ ਇੱਥੇ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਅਸੀਂ ਇੱਥੇ ਬੋਰਡ ਲਗਾਉਂਦੇ ਹਾਂ ਸਾਰਾ ਮਤਲਬ, ਪਰ ਇੱਥੇ ਗੁੰਡਾਗਰਦੀ ਨਾਲ ਇਹ ਬੋਰਡ ਪਾੜ ਦਿੰਦੇ ਆ, ਠੀਕ ਹੈ।
ਨਹੀਂ, ਤੁਸੀਂ ਬੋਰਡ ਕਿਉਂ ਲਗਵਾ ਰਹੇ ਹੋ? ਤੁਹਾਡੀ ਕੋਈ ਜਗ੍ਹਾ ਹੈਗੀ ਹੈ?
ਹਾਂਜੀ ਹਾਂਜੀ, ਸਾਡੀ ਜਗ੍ਹਾ ਸਰ ਆ, ਸਾਡੀ ਮਤਲਬ ਟੋਟਲ ਸਾਡੀ ਜਗ੍ਹਾ ਸਾਰੀ ਇੱਥੇ ਹੈਗੀ ਹੈ, ਚੁਰਾਸੀ ਸੌ ਗਜ ਜਗ੍ਹਾ ਸਾਡੀ ਜਗ੍ਹਾ।
ਠੀਕ ਹੈ।
ਹਾਂਜੀ।
ਤੇ ਤੁਸੀਂ ਉਹਨਾਂ ਦੇ ਜਿਹੜੇ ਉਹ ਕਲੋ ਕੱਟ ਰਹੇ ਹੈ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਕਰ ਰਹੇ ਹੋ?
ਸਰ, ਵਿਰੋਧ ਕੀ ਕਰ ਰਹੇ ਆ, ਕਿਉਂ ਵੀ ਇਹ ਕਈ ਜਦੋਂ ਸਾਡੇ ਇੱਥੇ ਪਲਾਟ 'ਤੇ ਕੋਈ ਬੰਦਾ ਆਉਂਦਾ, ਉਹ ਸਾਡਾ ਪਲਾਟ ਆਪ ਕਹੀ ਜਾਂਦੇ ਵੀ ਸਾਡਾ ਪਲਾਟ ਆ ਇਹ। ਸਾਨੂੰ ਇਹ ਡਰ ਆ ਵੀ ਇਹ ਸਾਡਾ ਪਲਾਟ ਕਬਜ਼ੇ ਕਬਜ਼ਾ ਕਬਜ਼ਾ ਨਾ ਕਰ ਲੈਣ ਸਾਡੇ ਪਲਾਟ 'ਤੇ।
Land mafia.
ਹਾਂ, ਲੈਂਡ ਮਾਫੀਆ। ਕਿਉਂ ਜਿਹੜੇ ਨੇ ਰੋਲੇ ਵਾਲਾ ਪਲਾਟ ਸਾਡਾ, ਜਿਹਨਾਂ ਕੋਰਟ ਕੇਸ ਚੱਲਦਾ ਪਿਆ ਸੀ, ਮਤਲਬ ਉਹ ਪਲਾਟ ਲੈ ਲਿਆ। ਕੋਰਟ ਕੇਸ ਵਾਲਾ ਕੋਈ ਪਲਾਟ ਲੈਂਦਾ ਹੁੰਦਾ, ਤੁਸੀਂ ਦੱਸੋ?
ਸਰ, ਕਿੰਨਾ ਸਮਾਂ ਹੋ ਗਿਆ ਤੁਹਾਡਾ ਕੇਸ ਚੱਲਦੇ ਨੂੰ?
ਸਰ, ਦੋ ਹਜ਼ਾਰ ਤੇਰ੍ਹਾਂ ਦਾ ਕੋਰਟ ਕੇਸ ਚੱਲਦਾ ਪਿਆ।
ਠੀਕ ਹੈ।
ਹਾਂ
ਤੇ
ਤੇ ਅਗਲਾ ਤੁਹਾ- ਅਗਲਾ ਤੁਹਾਡਾ ਕੀ ਸਟੈਪ ਹੁਣ ਤੁਸੀਂ ਅ, ਕਿੱਥੇ ਕਿੱਥੇ ਜਿਹੜੀ ਕੰਪਲੇਂਟ ਕੀਤੀ ਜਾਂ ਕਰੋਗੇ?
ਸਰ, ਅਸੀਂ ਗਲਾਡਾ ਨੂੰ ਕੰਪਲੀਟ ਕੀਤੀ ਆ, ਰੇਰਾ ਨੂੰ ਕੰਪਲੀਟ ਕੀਤੀ ਆ, ਠੀਕ ਹੈ। ਹੁਣ ਅਸੀਂ ਅੱਗੇ ਜੋ complete C M office complaint office ਵੀ ਕਰਨਾ ਕੰਪਲੇਂਟ ਵੀ ਜਿਹੜੀ ਇਨਲੀਗਲ ਕਲੋਨੀ ਆ, ਉਹ ਕਹਿੰਦੇ ਅਸੀਂ ਕੱਟਣ ਨਹੀਂ ਦੇਣੀਆਂ, ਠੀਕ ਹੈ, ਉਹ ਕੰਪਲੇਂਟ ਦੇਣੀ ਆ ਅਤੇ ਪਲੱਸ ਵਿਜੀਲੈਂਸ ਨੂੰ ਅਸੀਂ ਕੰਪਲੇਂਟ ਦੇਣ ਲੱਗੇ ਆ।
ਠੀਕ ਹੈ।
ਸਰ, ਜਿਹੜੀ ਤੁਸੀਂ ਗੱਲ ਕੀ ਹੈ ਕਿ ਇੱਥੇ ਪਲਾਟ ਨਜਾਇਜ਼ ਪ- ਪਲਾਟ ਬਣਾ ਕੇ ਕੱਟ ਰਹੇ ਆ, ਜਿਹੜੇ ਲੋਕ ਪਲਾਟ ਲੈ ਰਹੇ ਨੇ ਉਹਨਾਂ ਬਾਰੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸ ਹਾਂ, ਲੋਕਾਂ ਨੂੰ ਸਰ ਅਵੇਅਰ ਇਹ ਕਰਨਾ ਚਾਹੁੰਦੇ ਆ, ਦੇਖੋ ਬਾਕੀ ਜਗ੍ਹਾ ਵੀ ਹੁੰਦਾ ਵੀ ਇਨਲੀਗਲ ਕਲੋਨੀਆਂ ਕੱਟ ਕੇ ਲੋਕਾਂ ਨੂੰ ਵੇਚੇ ਜਾਂਦੇ ਆ ਪਲਾਟ, ਠੀਕ ਹੈ, ਜਿਨ੍ਹਾਂ ਦੀ ਉਹ ਸਾਰੇ ਜ਼ਿੰਦਗੀ ਉਹਨਾਂ ਦੀ ਕਮਾਈ ਹੁੰਦੀ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇੱਥੇ ਵੀ ਸਾਨੂੰ ਪ- ਹੁਣ ਪਤਾ ਲੱਗਿਆ ਵੀ ਉਹਨਾਂ ਨੇ ਨਕਸ਼ੇ ਵਿੱਚ ਕਲੋਨੀ ਕੱਟ ਕੇ ਮਤਲਬ ਵੀਹ ਕਿੱਲੇ ਸਾਨੂੰ ਕਲੋਨੀ ਕੱਟੀ ਆ, ਉਹ ਸਾਨੂੰ ਪਤਾ ਲੱਗਿਆ ਵੀ ਸੱਤਰ ਅੱਸੀ ਪਰਸੈਂਟ ਉਹਨਾਂ ਨੇ ਮਾਲ ਸੇਲ ਕਰਤਾ।
ਇਹ ਅਪਰੂਵਡ ਹੈ ਜੀ?
ਕੌਣ ਹੈਗੇ ਨੇ ਇਹ ਲੋਕ, ਕੀ ਨਾਮ ਹੈ ਇਹਨਾਂ ਦਾ?
ਸਰ, ਇਹ ਭਗਵਤੀ ਟ੍ਰੇਡਰ ਵਾਲੇ ਆ, ਠੀਕ ਹੈ, ਵਿਨੇ ਵਿਨੇ ਗੁਪਤਾ, ਦੇਵੀ ਲਾਲ ਪਲੱਸ ਉਹਨਾਂ ਦੇ ਪਾਰਟਨਰ ਆ। ਇਹ ਸਾਨੂੰ ਜਾਨ ਮਾਰਨ ਦੀ ਧਮਕੀਆਂ ਦਿੰਦੇ ਆ ਮੈਨੂੰ ਇੱਥੇ, ਠੀਕ ਹੈ। ਪਲੱਸ ਮੈਨੂੰ ਹੁਣ ਡਰ ਆ ਮੇਰੀ ਫੈਮਿਲੀ 'ਤੇ ਇਹ ਅਟੈਕ ਅਟੈਕ ਕਰਨਗੇ ਇਹ।
ਠੀਕ ਹੈ।
ਹਾਂ।
ਕਿਉਂ?
ਕਿਉਂ ਸਰ? ਇਹਨਾਂ ਦੀ ਕਲੋਨੀ ਜਿਹੜੀ ਆ ਇਨਲੀਗਲ ਕਲੋਨੀ, ਅਸੀਂ ਸਾਡੇ ਵਿੱਚ ਅਸੀਂ ਇਹਨਾਂ ਨੂੰ ਰੋਕ ਰਹੇ ਹਾਂ ਅਤੇ ਇਹ ਇਸ ਤਰ੍ਹਾਂ ਇਹ ਕੋਰਟ ਕੇਸ ਅਸੀਂ ਕੀਤਾ ਹੋਇਆ। ਹੁਣ ਅਸੀਂ ਤਕਸੀਮ ਦਾ ਕੇਸ ਕੀਤਾ ਇਹਨਾਂ 'ਤੇ।
ਵੀ ਤੁਹਾਡੇ ਤੇ ਦਬਾਅ ਬਣਾ ਰਹੇ ਵੀ ਕੇਸ ਕਿੱਦਾਂ?
ਹਾਂ, ਕੇਸ ਵਾਪਸ ਲਿੱਤਾ ਜਾਵੇ। ਇਹ ਗੁੰਡੇ ਭੇਜ ਕੇ ਇਹ ਕਹਿੰਦੇ ਆ ਵੀ ਕੇਸ ਵਾਪਸ ਲਿੱਤਾ ਜਾਵੇ, ਅਸੀਂ ਤੁਹਾਨੂੰ ਮਾਰ ਦਾਂਗੇ। ਹੁਣ ਤੁਸੀਂ ਅੱਜ ਸਵੇਰੇ ਹੀ ਦੇਖ ਲਓ, ਪੰਦਰਾਂ ਵੀਹ ਗੁੰਡੇ ਲੈ ਕੇ ਆ ਕੇ ਆਹ ਬੋਰਡ ਪਾੜਤੇ ਸਾਰੇ,
ਠੀਕ ਹੈ।
ਸੂਬੇ 'ਚ
ਮਤਲਬ ਰਿਵੋਲਵਰ ਲੈ ਕੇ ਆਉਂਦੇ ਆ, ਸਿੱਧਾ ਧਮਕੀਆਂ ਦਿੰਦੇ ਆ। ਹੁਣ ਸਾਡੇ ਇੱਥੇ ਗਾਰਡ ਬੈਠੇ ਸੀ, ਉਹ ਵੀ ਨਹੀਂ ਆਉਂਦੇ ਗਾਰਡ, ਇੱਕ ਦਿਨ ਆਉਂਦੇ ਆ, ਦੂਜੇ ਦਿਨ ਚਲ ਜਾਂਦੇ ਆ।
ਸਰ, ਸੂਬੇ 'ਚ ਭਗਵੰਤ ਮਾਨ ਦੀ ਸਰਕਾਰ, ਉਹਨਾਂ ਕਿਹਾ ਵੀ ਕਿਸੇ ਵਰਗ ਦੇ ਨਾਲ ਧੱਕਾ ਨਹੀਂ ਹੁੰਦਾ, ਤੁਹਾਡੇ ਨਾਲ ਜਿਹੜਾ ਸ਼ਰੇਆਮ ਧੱਕਾ ਆ ਰਿਹਾ ਕੀ?
ਸਰ, ਸਰੇਆਮ ਧੱਕਾ ਹੋ ਰਿਹਾ। ਪਹਿਲਾਂ ਵੀ ਆ ਦੇਖੋ ਕੰਧ ਕੀਤੀ ਆ, ਦੇਖੋ ਪਿੱਛੇ ਗਲਤ ਕੰਧ ਕੀਤੀ ਆ। ਅਸੀਂ ਉਦੋਂ ਵੀ ਕੰਪਲੇਂਟ ਦਿੱਤੀ ਆ ਪੁਲਿਸ ਨੂੰ, ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕਿਹੜੀ ਕਿਹੜੇ ਥਾਣੇ ਦਿੱਤੀ ਸੀ?
ਅਸੀਂ ਆਪਣਾ ਪੁਲਿਸ ਕਮਿਸ਼ਨ ਦਿੱਤੀ ਸੀ, ਉਹਨਾਂ ਨੇ ਅਲੱਗ ਉਹਨੂੰ ਅਲੱਗ ਅਲੱਗ ਥਾਣਾ ਸਦਰ ਲੱਗਦਾ, ਪਰ ਏ ਡੀ ਸੀ ਪੀ ਅਲੱਗ ਅਲੱਗ ਨੂੰ ਦਿੱਤੀ ਸੀ ਦੋ ਤਿੰਨ ਥਾਂ 'ਤੇ, ਪਰ ਅਸੀਂ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਇਹ ਕਿਹੜਾ ਥਾਣਾ ਲੱਗਦਾ ਇਹਨੂੰ? ਜੀ
ਫਿਰ ਅਸੀਂ ਇੱਥੇ ਤਕਸੀਮ ਦਾ ਕੇਸ ਕਰਤਾ। ਅਸੀਂ ਤਕਸੀਮ ਦਾ ਕੇਸ ਤਾਂ ਕੀਤਾ ਜੋ ਇਹਨਾਂ ਸੁਰਿੰਦਰ ਕੌਰ ਇਹ ਪਲਾਟ ਦੀ ਮਾਲਕਣ ਸੀ ਮੇਨ, ਠੀਕ ਹੈ, ਉਹ ਵੀ ਕੇਸ ਹਾਰ ਚੁੱਕੀ ਆ ਤਕਸੀਮ ਦਾ, ਮਤਲਬ ਉਹਨੇ ਅਪੀਲ ਕੀਤੀ ਸੀ, ਉਹ ਵੀ ਕੇਸ ਹਾਰ ਚੁੱਕੀ ਆ ਵੀ ਇਹ ਸਾਂਝੀ ਸਾਂਝੀ ਜ਼ਮੀਨ ਆ, ਇਹ ਮਤਲਬ ਇਕੱਲੇ ਦੀ ਕਿਸੇ ਦੀ ਕੋਈ ਜ਼ਮੀਨ ਨਹੀਂ ਹੈਗੀ।
ਜੀ ਜੀ ਸਰ, ਕੀ ਸਮਝਦੇ ਹੋ ਕਿ ਵੀ ਇੰਨੀਆਂ ਕੰਪਲੇਂਟਾਂ ਦੇਣ ਤੋਂ ਬਾਵਜੂਦ ਤੁਹਾਡੀ ਜਿਹੜੀ ਕਾਰਵਾਈ ਸੁਣਵਾਈ ਨਹੀਂ ਹੋ ਰਹੀ, ਕੀ ਸਮਝਦੇ ਹੋ ਵੀ ਕੀ ਕੀ ਕੀ
ਇਹਦੇ ਪਿੱਛੇ ਕੀ ਰੀਜ਼ਨ ਕੀ ਲੱਗਦਾ?
ਕੀ ਕੀ ਕਾਰਨ ਕੀ ਹੈ ਜੀ?
ਸਰ, ਇਹਨਾਂ ਦੇ ਪੋਲੀਟੀਸ਼ਨ ਇਹਨਾਂ ਦੇ ਪਿੱਛੇ ਹੈਗੇ ਆ ਸਰ।
ਕਾਰਨ
ਦੇਖੋ ਜਿਹਨਾਂ ਪ੍ਰੈਸ਼ਰ, ਜਦੋਂ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ, ਕੋਈ ਕਮਿਸ਼ਨ ਕੋਈ ਸੁਣਵਾਈ ਨਹੀਂ ਹੁੰਦੀ, ਮਤਲਬ ਸਾਨੂੰ ਤਾਂ ਇਹੀ ਲੱਗਦਾ ਵੀ ਪੋਲੀਟੀਸ਼ਨ ਪ੍ਰੈਸ਼ਰ ਆ ਪਿੱਛੇ ਕੋਈ ਇਹਨਾਂ ਦਾ।
ਪੋਲੀਟੀਕਲ।
ਹਾਂ, ਪੋਲੀਟੀਕਲ ਹੈਗਾ ਸਰ ਇਹਨਾਂ ਦਾ। ਦੇਖੋ ਤਾਂ ਹੀ ਸਾਨੂੰ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਕੀ ਮੰਗ ਮੰਗ ਕੀ ਕਰਦੇ ਹੋ ਮਾਨ ਸਰਕਾਰ ਤੋਂ?
ਸਰ, ਇਹੀ ਇਹੀ ਚਾਹੁੰਦੇ ਆ ਵੀ ਵੀ ਜਿਹੜੀ ਇਲੀਗਲ ਕਲੋਨੀਆਂ ਨੂੰ ਰੋਕਿਆ ਜਾਵੇ, ਵੀ ਜਿਹੜੇ ਲੋਕਾਂ ਨੂੰ ਪਲਾਟ ਵੇਚ ਵੇਚੇ ਜਾ ਰਹੇ ਆ, ਲੋਕਾਂ ਨੂੰ ਅਵੇਅਰ ਕੀਤਾ ਜਾਵੇ ਭਾਈ ਇੱਥੇ ਆ ਕੋਰਟ ਕੇਸ ਲੱਗਿਆ, ਲੋਕਾਂ ਨੂੰ ਪਤਾ ਹੀ ਨਹੀਂ ਵੀ ਇੱਥੇ ਕੋਰਟ ਕੇਸ ਚੱਲਦਾ ਪਿਆ।
ਤੇ ਹੁਣ ਤੁਹਾਡਾ ਅਗਲਾ ਕਦਮ ਕੀ?
ਇਹ ਬੋਰਡ ਲਾਉਣ ਦਾ ਤੁਹਾਡਾ ਮਕਸਦ ਇਹੀ ਲੋਕਾਂ ਨੂੰ ਤੁਸੀਂ ਅਵੇਅਰ ਕਰ।
ਹਾਂ, ਮਕਸਦ ਸਾਡਾ ਇਹੀ ਆ ਵੀ ਅਵੇਅਰ ਕਰੀਏ ਲੋਕਾਂ ਨੂੰ ਵੀ ਆਹ ਕੋਰਟ ਕੇਸ ਚੱਲਦਾ ਪਿਆ ਇੱਥੇ।
ਹੁਣ ਤੁਹਾਡਾ ਅਗਲਾ ਕਦਮ ਕੀ ਹੈ? ਕਿੱਥੇ ਕਿੱਥੇ ਕੰਪਲੇਂਟਾਂ ਦੋਗੇ ਤੁਸੀਂ?
ਸਰ, ਕੰਪਲੇਂਟ ਅਸੀਂ ਹੁਣ ਦੇਤੀ, ਗਲਾਡਾ ਨੂੰ ਦੇਤੀ, ਰੇਰਾਂ ਨੂੰ ਦੇਤੀ, ਹੁਣ ਅਸੀਂ ਸੀ ਐਮ ਆਫਿਸ ਤੋਂ ਜਿਹੜਾ ਕੰਪਲੇਂਟ ਬਣਾਇਆ ਉੱਥੇ ਦੇਵਾਂਗੇ, ਪਲੱਸ ਵਿਜੀਲੈਂਸ ਨੂੰ ਦੇਵਾਂਗੇ ਕੰਪਲੇਂਟ।
ਜੀ।
ਹਾਂ।
ਠੀਕ। ਉਮੀਦ ਹੈ ਕਿ ਕਾਰਵਾਈ ਹੋਊਗੀ?
ਹਾਂ ਸਰ, ਦੇਖੋ ਇੱਥੇ ਉਮੀਦ ਤਾਂ ਹੈਗੀ ਆ, ਮਾਨ ਸਾਹਿਬ ਕਹਿੰਦੇ ਆ ਵੀ ਇਲੀਗਲ ਕਲੋਨੀਆਂ ਨਹੀਂ ਅਸੀਂ ਕੱਟਣ ਦੇਵਾਂਗੇ। ਦੇਖਦੇ ਆ ਮਾਨ ਸਾਹਿਬ ਕੀ ਕਰਦੇ ਆ ਸਰ।
ਅਮਨ ਗੋਇਲ ਵੱਲੋਂ ਕੰਪਲੇਂਟ ਜਿਹੜੀ ਆਈ ਹੈ, ਕੀ ਮਾਮਲਾ ਹੈ ਕੀ ਇਸ ਜਗ੍ਹਾ ਦਾ?
ਇਹਦੀ ਕੰਪਲੇਂਟ ਕਮਲੂਟ ਤੇ ਨਹੀਂ, ਇਹਨਾਂ ਦੇ ਪੁਰਾਣੇ ਕੋਈ ਕੋਰਟ 'ਚ ਚੱਲਦਾ। ਅੱਜ ਉੱਥੇ ਲਾਅ ਐਂਡ ਆਰਡਰ ਸੰਬੰਧੀ ਅਸੀਂ ਸਾਨੂੰ ਪਤਾ ਲੱਗਿਆ ਵੀ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਅਸੀਂ ਮੌਕੇ ਤੇ ਗਏ ਸੀ।
ਜੀ ਜੀ ਨਹੀਂ, ਲੇਕਿਨ ਸਰ, ਜਿੱਦਾਂ ਇਹਨੇ ਬੋਰਡ ਲਾਏ ਹੋਏ ਨੇ, ਆਪਣੀ ਜਗ੍ਹਾ ਦੇ ਉੱਤੇ ਲਾਏ ਨੇ, ਪਹਿਲੇ ਹੀ ਪਾੜ ਦਿੱਤਾ
ਉਹ ਹਜੇ
ਲੋਕਾਂ ਨੂੰ ਜਿਹੜਾ
ਗਿਆ ਤਾਂ
ਦੇਖਦੇ ਆ ਦੇਖਦੇ ਆ ਦੋਨੇ ਪਾਰਟੀ ਬਣਾਈ ਵੀ ਹੈਗੀ ਪ੍ਰਾਪਰਟੀ ਦਾ ਝਗੜਾ ਕੀ ਹੈਗਾ।
ਅਵੇਅਰ ਕਰ ਰਹੇ ਨੇ।
ਜੀ
ਆਰਡਰ ਆਰਡਰ ਮੰਗਾਇਆ ਕੋਰਟਾਂ ਦੇ ਵਿੱਚ, ਜੇ ਕੋਰਟ ਦੇ ਵਿੱਚ ਚੱਲਦਾ ਫਿਰ ਸਾਡਾ ਤਾਂ ਕੋਈ-
ਨਹੀਂ, ਲੇਕਿਨ ਸੀਪੀ ਸਾਹਿਬ ਨੇ ਸਾਫ਼ ਇੰਸਟਰਕਸ਼ਨ ਕੀਤੀਆਂ ਹੋਈਆਂ ਕਿ ਪ੍ਰਾਪਰਟੀ ਦਾ ਮਾਮਲਾ ਜਿਹੜਾ ਹੈਗਾ ਚੌਂਕੀ ਥਾਣੇ 'ਚ ਨਹੀਂ ਕੀਤਾ ਜਾ ਸਕਦਾ।
ਸਾਨੂੰ ਪ੍ਰਾਪਰਟੀ ਵੱਲੋਂ ਅਸੀਂ ਨਹੀਂ ਕਹੇ, ਲਾਅ ਐਂਡ ਆਰਡਰ ਦਾ ਨਹੀਂ, ਦੋਨੇ ਪਾਰਟੀਆਂ ਇਕੱਠੇ ਵੀ ਕਿਸੇ ਦਾ ਸਿਰ ਫੁੱਟ ਜਾਂ ਕੋਈ ਲੜਾਈ ਝਗੜਾ ਨਾ ਹੋਵੇ, ਲਾਅ ਐਂਡ ਆਰਡਰ ਦੇ ਹਿਸਾਬ ਨਾਲ ਤਾਂ ਆਪਾਂ ਪੁਲਿਸ ਪਾਰਟੀ ਗਈ ਉੱਥੇ।
ਜੀ ਜੀ
ਸਰ, ਹੁਣ ਕਹਿੰਦੇ ਬੋਰਡ ਵੀ ਪਾੜੇ ਗਏ ਤੁਹਾਡੇ ਸਾਹਮਣੇ ਉਹਨਾਂ ਖੋਲ ਕੇ,
ਉਹ ਮੈਂ ਵੇਖ ਲੈਂਦੇ ਜਾ ਕੇ ਉੱਥੇ ਮੌਕੇ ਤੇ ਦੇਖਦੇ ਜਾ ਕੇ ਕੀ ਗੱਲ ਹੋਈ ਹੈ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਬਾਕੀ ਦੇਖਦੇ ਹਾਂ ਜੋ ਹੋਊਗਾ, ਇਨਵੈਸਟੀਗੇਸ਼ਨ ਕਰਾਂਗੇ, ਜਿਵੇਂ ਹੋਊਗਾ ਕਰਾਂਗੇ।
ਬਿਲਕੁਲ।